ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹ 'ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਇੱਕ ਟੈਰਰ ਮੋਡਿਊਲ, ਜਿਹੜਾ ਇੰਟਰਨੈਸ਼ਨਲ ਟੈਰਰ ਮੋਡਿਊਲ ਉਹਨੂੰ ਕਹਿ ਸਕਦੇ ਆ, ਉਹਨੂੰ ਬਸਟ ਕੀਤਾ ਗਿਆ। ਦਸ ਗ੍ਰਿਫਤਾਰੀਆਂ ਇਹਦੇ 'ਚ ਹੋਈਆਂ ਔਰ ਜੇ ਆਪਾਂ ਰਿਕਵਰੀ ਵੱਲ ਦੇਖੀਏ ਤੇ ਇਹਦੇ 'ਚ ਆਪਣੇ ਇਹਨਾਂ ਕੋਲ ਤਿੰਨ ਪਿਸਟਲ, ਇੱਕ ਹੈਂਡ ਗ੍ਰਨੇਡ, ਇੱਕ ਡਰੋਨ, ਇਹ ਸਾਰੇ ਹੀ ਬੜੇ ਲੀਥਲ ਵੈਪਨ ਹੈ। ਦੋ ਤੀਹ ਬੋਰ ਦੇ ਆ, ਇੱਕ ਪੁਆਇੰਟ ਤਿੰਨ ਦੋ ਬੋਰ ਦਾ ਪਿਸਟਲ ਹੈਗਾ। ਜਿਹੜੀ ਇਹਦੇ ਚ ਮੇਨ ਮਨਸੂਬੇ ਇਹਨਾਂ ਦੇ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਏ ਨੇ ਕਿ ਇਹਨਾਂ ਨੂੰ ਬਾਹਰ ਬੈਠੇ ਅ, ਜਿਹੜੇ ਆਪਰੇਟਿਵ ਨੇ, ਰਵਿੰਦਰ ਰਿੰਦਾ, ਹੈਪੀ ਪਾਸੀਆਂ, ਜੀਵਨ ਫੌਜੀ ਅਤੇ ਉਹਨਾਂ ਦੇ ਹੋਰ ਜਿਹੜੇ ਸਾਥੀ ਨੇ, ਉਹ ਇਹਨਾਂ ਨੂੰ ਆਪਰੇਟ ਕਰ ਰਹੇ ਨੇ। ਤੋ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਇਹਦੇ 'ਚ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਆਈ ਹੈ ਕਿ ਸ- ਜਿਹੜੇ ਇਹਨਾਂ ਤੋਂ ਅ, ਇੱਕ ਇਹਨਾਂ ਨੇ ਥਾਣੇ ਤੇ ਜਾਂ ਅ, ਪੁਲਿਸ ਐਸਟੈਬਲਿਸ਼ਮੈਂਟ ਤੇ ਅਟੈਕ ਕਰਨਾ ਸੀ ਬਟਾਲੇ ਏਰੀਏ 'ਚ ਔਰ ਦੂਜੀ ਗੱਲ ਇਹਨਾਂ ਨੇ ਇੱਕ ਕਾਂਸਟੇਬਲ ਸੀ ਪੁਲਿਸ ਦਾ, ਉਹ ਵੀ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਹੀ, ਸੂਰਤ ਮੱਲੀਆਂ ਦੇ ਪਿੰਡ ਦੇ ਵਿੱਚ, ਉੱਥੇ ਉਹਦੇ ਘਰ ਉਹਨੂੰ ਮਾਰਨ ਗਏ ਸੀ। ਕੁਦਰਤੀ ਉਹ ਪਿਸਟਲ ਜਿਹੜਾ ਉਹ ਨਹੀਂ ਚੱਲਿਆ ਤੇ ਉਹ ਉਹ ਨਾਕਾਮਯਾਬ ਰਹੇ। ਸੋ ਜਿਹੜੇ ਲੇਟੈਸਟ ਇਹ ਮੋਡਿਊਲ ਵਰਕ ਕਰ ਰਿਹਾ ਬਾਰਡਰ ਰੇਂਜ ਦੇ ਏਰੀਏ ਦੇ ਵਿੱਚ ਤੇ ਆਸ-ਪਾਸ ਦੇ ਵਿੱਚ, ਮਾਝੇ ਦੇ ਵਿੱਚ, ਉਹਦਾ ਸਾਰਾ ਬਸਟ ਕੀਤਾ ਗਿਆ। ਇਹਨਾਂ ਦੇ ਨਾਮ ਜੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਉਹ ਹੈਗੇ ਅਰਜਨਪ੍ਰੀਤ, ਇਹ ਅਵਾਵਾਂ ਅਵਾਨ ਪਿੰਡ ਹੈ ਰਮਦਾਸ ਦਾ, ਲਵਪ੍ਰੀਤ ਲਵ ਹੈ ਪੈੜੋਵਾਲ ਦਾ, ਬਸੰਤ ਬਾਬਾ ਬਕਾਲਾ ਦਾ, ਅਮਨਪ੍ਰੀਤ ਇਹ ਵੀ ਬਾਬਾ ਬਕਾਲਾ, ਦਿਲਪ੍ਰੀਤ ਮੰਨਾ ਇਹ ਖੰਨਾ ਚਮਾਰਾ ਪਿੰਡ ਹੈਗਾ ਡੇਰਾ ਬਾਬਾ ਨਾਨਕ ਬਟਾਲਾ ਦੇ ਵਿੱਚ, ਵਰਿੰਦਰਪਾਲ ਮਨੀ ਅ, ਕਟਲੇ ਰਮਦਾਸ ਦਾ ਹੈ, ਰਾਜਵੀਰ ਰਾਜੂ ਇਹ ਵੀ ਕਤਲੇ ਦਾ ਹੈਗਾ, ਹਰਜੋਤ ਮਿੱਠੂ ਕਨੀਏ ਕੇ ਬੇਟ ਡੇਰਾ ਬਾਬਾ ਨਾਨਕ, ਜੋਇਲ ਮਸੀਹ ਰਤਰ ਛਤਰ ਡੇਰਾ ਬਾਬਾ ਨਾਨਕ, ਵਿਸ਼ਵਾਸ ਮਸੀਹ ਪਾਬੋ ਇਹ ਅ, ਭਗਾਨਪੁਰ ਭਗਨਪੁਰ ਹੈਗਾ ਪੀਐਸ ਰਮਦਾਸ ਅੰਮ੍ਰਿਤਸਰ ਰੂਰਲ ਚ। ਔਰ ਇਹਨਾਂ 'ਚ ਇੱਕ ਬੰਦਾ ਜੇ ਫੜਿਆ ਜਾਣਾ ਬਾਕੀ ਆ, ਉਹ ਹੈ ਅਮਨ ਖੋਖਰ। ਇਹਨਾਂ ਤੋਂ ਇਲਾਵਾ ਇਹਨਾਂ ਦੇ ਜਿਹੜੇ ਦੋ ਸਾਥੀ ਹੋਰ ਫੜੇ ਗਏ ਇੱਕ ਹੋਰ ਕੇਸ ਦੇ ਵਿੱਚ, ਉਹ ਹੈ ਅਵਤਾਰ ਸਿੰਘ ਬਾਬਾ ਬਕਾਲਾ ਬਟਾਲਾ ਦਾ ਤੇ ਅ, ਗੁਰਨਾਮ ਏਲੀ- ਏਲੀਅਸ ਗਾਮਾ, ਇਹ ਬਾਬਾ ਬਕਾਲਾ ਏਰੀਏ ਦਾ ਵੀ। ਜੇ ਇਹਨਾਂ ਦੀ ਮੇਨ ਬੈਕਗ੍ਰਾਉਂਡ ਦੇਖੀਏ, ਬਸੰਤ ਸਿੰਘ ਜਿਹੜਾ, ਇਹਦੇ ਖਿਲਾਫ ਪਹਿਲਾਂ ਵੀ ਆਰਮਜ਼ ਐਕਟ ਦਾ ਥਾਣਾ ਬਿਆਸ ਅੰਮ੍ਰਿਤਸਰ ਰੂਰਲ ਦੇ ਵਿੱਚ ਪਰਚਾ ਦਰਜ ਹੈ। ਲਵਪ੍ਰੀਤ ਦੇ ਖਿਲਾਫ ਦੋ ਕੇਸ ਨੇ, ਇੱਕ ਅਟੈਂਪਟ ਟੂ ਮਰਡਰ ਦਾ, ਇੱਕ ਸੁਸਾਈਡ ਦਾ ਹੈਗਾ ਰਮਦਾਸ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ ਚ, ਔਰ ਅਮਨਪ੍ਰੀਤ ਦੇ ਖਿਲਾਫ ਦੋ ਕੇਸ ਰਜਿਸਟਰ ਨੇ, ਜਦੋਂ ਕਿ ਇਹਨਾਂ ਨੇ ਪੈਟਰੋਲ ਪੰਪ ਸੁੱਟੇ, ਬੰਬ ਸੁੱਟੇ ਸੀਗੇ ਜਿਹੜੀਆਂ ਸ਼ਰਾਬ ਦੇ ਠੇਕਿਆਂ ਤੇ ਸਿਟੀ ਬਟਾਲਾ 'ਚ।
ਤੇ ਸਦਰ ਬਟਾਲੇ ਦੇ ਵਿੱਚ ਵੀ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ the case ਹੈਗਾ। ਇਹਦੇ 'ਚ ਮੈਂ ਇਹਨੂੰ ਕਾਫੀ ਵੱਡਾ ਇੰਪੋਰਟੈਂਟ ਲੀਡ ਮੰਨਦਾ ਔਰ ਇਸ ਤੋਂ ਹੋਰ ਵੀ ਇਹ ਸਾਡੇ ਕੋਲ ਖੁਲਾਸੇ ਹੋਣ ਦੀ ਉਮੀਦ ਹੈ, ਕਿਉਂਕਿ ਅ, ਜਿਹੜਾ ਮੋਡਿਊਲ ਆ ਕਾਫੀ ਦੇਰ ਤੇ ਇੱਥੇ ਐਕਟਿਵ ਸੀ ਔਰ ਮੇਨਲੀ ਪੁਲਿਸ ਪਰਸਨਲ ਨੂੰ ਤੇ ਪੁਲਿਸ ਐਸਟੈਬਲਿਸ਼ਮੈਂਟਸ ਨੂੰ ਇਹ ਟਾਰਗੇਟ ਕਰ ਰਿਹਾ ਸੀ। ਇਹਦੇ 'ਚ ਮੈਂ ਸਾਰੀ ਟੀਮ ਨੂੰ, ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸ਼ਿਵਦਰਸ਼ਨ ਜੀ, ਅਮੋਲਕ, ਅਮਨਦੀਪ, ਸਾਡੇ ਇੰਸਪੈਕਟਰ ਸਾਹਿਬਾਨ, ਇਹਨਾਂ ਦੀ ਤੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਔਰ ਇਹਨੂੰ ਅਸੀਂ ਫਰਦਰ ਲੈ ਕੇ ਜਾਵਾਂਗੇ। ਇਹਦੇ 'ਚ ਯੂਏਪੀਏ ਦੇ ਵਿੱਚ ਤੇ ਆਰਮਜ਼ ਐਕਟ ਤੇ ਹੋਰ ਸੈਕਸ਼ਨ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਥਾਣੇ ਕੈਂਟ ਦੇ ਵਿੱਚ। ਉਹਦੇ 'ਚ ਅੰਡਰ ਰਿਮਾਂਡ ਨੇ ਔਰ ਆਉਣ ਵਾਲੇ ਦਿਨਾਂ 'ਚ ਹੋਰ ਵੀ ਸਾਨੂੰ ਉਮੀਦ ਹੈ ਕਿ ਇਹਨਾਂ 'ਚੋਂ ਕਾਫੀ ਖੁਲਾਸੇ ਹੋਣਗੇ।
ਸਰ, ਕੀ ਲੱਗਦਾ, ਉਹ ਬੜੇ ਹਲਕੀ ਉਮਰ ਦੇ ਲੜਕੇ ਹੈਗੇ ਆ, ਸਤਾਰਾਂ ਅਠਾਰਾਂ ਸਾਲ ਦੇ ਏਜ ਦੇ ਵਿੱਚ ਹੈਗੇ।
ਦੇਖੋ, ਸਾਰੀਆਂ ਗੱਲਾਂ ਕਿਉਂਕਿ ਅ, ਝਾਂਸੇ 'ਚ ਆ ਜਾਂਦੇ ਆ ਕਿ ਬਾਹਰੋਂ ਪੈਸਿਆਂ ਦੇ ਲਾਲਚ, ਪਰ ਇਹਨਾਂ ਨੂੰ ਜਦੋਂ ਪੁੱਛਿਆ ਗਿਆ, ਕਹਿੰਦੇ ਪੈਸਾ ਸਾਨੂੰ ਕੋਈ ਨਹੀਂ ਮਿਲਿਆ। ਇਹ ਮਿਸਲੀਡ ਹੋ ਜਾਂਦੇ ਆ, ਮੈਂ ਸਮਝੂਗਾ ਯੂਥ ਸਾਡੇ, ਕਿ ਪਤਾ ਨਹੀਂ ਕੀ ਅ, ਮਤਲਬ ਇਹਦੇ ਵਿੱਚ ਅ, ਸਾਨੂੰ ਮਿਲ ਜਾਣਾ ਹੈ, ਪਰ ਅਲਟੀਮੇਟਲੀ ਕਾਨੂੰਨ ਜਿਹੜਾ ਉਹ ਅ, ਦੀ ਪਕੜ ਦੇ ਵਿੱਚ ਇਹ ਆ ਗਏ ਆ।
ਸਰ, ਨਸ਼ੇ ਦੇ ਵੀ ਆਦੀ ਹੈਗੇ ਨੇ ਲੜਕੇ?
ਨਹੀਂ, ਇਹੋ ਜਿਹੀ ਗੱਲ ਅਜੇ ਨਹੀਂ ਆਈ ਸਾਹਮਣੇ ਜੀ, ਅਜੇ ਪੁੱਛਗਿੱਛ ਚੱਲ ਰਹੀ ਹੈ।
ਪਹਿਲਾਂ ਇਹਨਾਂ ਦੇ ਤੇ ਕੋਈ ਕੇਸ?
ਮੈਂ ਦੱਸਿਆ ਜੀ ਤੁਹਾਨੂੰ, ਬਸੰਤ ਸਿੰਘ ਦੇ ਸਾਰੇ, ਲਵਪ੍ਰੀਤ, ਅਮਨਪ੍ਰੀਤ ਦੇ ਖਿਲਾਫ ਕੇਸ ਜਿਹੜੇ ਹੈਗੇ, ਉਹਨਾਂ ਦੀ ਵਿਸਤਾਰਪੂਰਵਕ ਤੁਹਾਨੂੰ ਦੱਸਿਆ ਗਿਆ ਜੀ।
ਸਰ, ਉਹ ਉਹੀ ਲੜਕੇ ਇਹਨਾਂ ਨੂੰ ਲੈ ਕੇ ਆਏ ਆ?
ਉਹਨਾਂ ਦੀ ਡਾਇਰੈਕਸ਼ਨ ਤੇ ਕੰਮ ਕਰ ਰਹੇ ਸੀਗੇ ਜੀ। ਇੱਥੇ ਫੁੱਟ ਸੋਲਜਰ ਸਮਝ ਸਕਦੇ ਆ, ਆਪਰੇਟਿਵਸ ਕਹਿ ਸਕਦੇ ਆ ਇਹਨਾਂ ਨੂੰ ਆਪਾਂ। ਤੇ ਇਹਦੇ ਚ ਹਿੰਦੀ ਚ ਵੀ ਕਰ ਲਈਏ ਜੀ।
ਸਰ, ਦੁਬਾਰਾ ਕਰਨੀ ਹੈ, ਹੁਣ ਸਾਰੇ ਆਏ ਆ।